ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Chattha Saab ਦੇ ਵਿੱਚ। ਆਪਾਂ ਬਣਾਉਣ ਲੱਗੇ ਹਾਂ ਬਾਈ ਬਰਫੀ। ਕਹਿੰਦੇ ਬਰਫੀ ਮੇਰੇ ਵੀਰੋ ਬਾਈ, ਇਹ 'ਚ ਆਪਾਂ ਪਾਉਣਾ ਹੈ ਇੰਗਰੀਡੀਐਂਟ ਉਹਦੇ ਮਗਰੋਂ ਬਾਈ ਆਪਣਾ ਖੋਪਾ। ਹਾਂਜੀ, ਖੋਪਾ ਗਿਰੀ ਜਿਹੜੀ ਹੁੰਦੀ ਹੈ, ਤੁਸੀਂ ਉਹਦਾ ਛੋਟਾ ਛੋਟਾ ਭੂਰਾ ਕਰ ਲੈਣਾ ਹੈ। ਉਹਨੂੰ ਗ੍ਰਾਈਂਡਰ 'ਚ ਵੀ ਪਾ ਸਕਦੇ ਹੋ ਤੇ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਕਿ ਉੱਤੇ ਫਿਨਿਸ਼ਿੰਗ ਟੱਚ ਦੇਣ ਵਾਸਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਕ੍ਰਿਸਪੀ ਕਰੰਚ ਹੋ ਜਾਂਦੀ ਹੈ। ਜੇ ਤੁਸੀਂ ਚਾਹੋ ਤਾਂ ਵਿੱਚ ਵੀ ਪਾ ਸਕਦੇ ਹੋ, ਲੇਕਿਨ ਅਸੀਂ ਉਸ ਹਿਸਾਬ ਨਾਲ ਆਈਟਮਾਂ ਰੱਖੀਆਂ ਜਿੰਨਾ ਅਸੀਂ ਕਰ ਸਕੀਏ। ਤੇ ਬਾਈ ਜਦੋਂ ਖੰਡ ਚੀਨੀ ਵਿੱਚ ਆਪਾਂ ਪਾਤੀ ਕੱਦੂਕਸ਼ ਦੇ, ਤੇ ਉਹਦੇ ਮਗਰੋਂ ਇਹਦੀ ਪੱਤ ਪਕਾ ਕੇ ਐਵੇਂ ਦਾ ਹੋ ਗਿਆ, ਮਤਲਬ ਜਦੋਂ ਇਹ ਮਿੱਠਾ ਜਿਹਾ ਰਸ ਰਸ ਗਿਆ, ਤੇ ਤੁਸੀਂ ਇਹਦੇ ਵਿੱਚ ਮੇਰੇ ਵੀਰੋ ਲੋ ਜੀ ਕਹਿੰਦੇ 1 ਕਿਲੋ ਦੁੱਧ ਪਾ ਦਿਓ। ਸਾਡਾ ਅੰਦਾਜ਼ਾ 1 ਕਿਲੋ ਸੀ ਕਿ ਸ਼ਾਇਦ ਉੱਤੇ ਵੀ ਹੋ ਸਕਦਾ, ਤੁਸੀਂ 1 ਕਿਲੋ ਪਾ ਸਕਦੇ ਹੋ, ਫਾਲਤੂ ਵੀ ਪਾ ਸਕਦੇ ਹੋ, ਕਿਉਂਕਿ ਜਿੰਨਾ ਤੁਸੀਂ ਪਾਓਗੇ ਦੁੱਧ ਉਸ ਹਿਸਾਬ ਨਾਲ ਉਹ ਉਨੀ ਹੀ ਮਿਠਾਸ, ਕਹਿੰਦੇ ਜਿੰਨਾ ਗੁੜ ਉਨਾ ਹੀ ਮਿੱਠਾ, ਉਸ ਹਿਸਾਬ ਨਾਲ ਉਨਾ ਵਧੀਆ ਬਣ ਜਾਏਗਾ। ਤੁਸੀਂ ਇਹਨੂੰ ਘੁਮਾਉਂਦੇ ਰਹਿਣਾ ਆਪਾਂ, ਕਿਉਂਕਿ ਹੁਣ ਖੋਏ ਇੱਕ ਹਿਸਾਬ ਨਾਲ ਮਾਰਨਾ। ਤੁਸੀਂ ਇਹਨੂੰ ਮੱਠੀ ਮੱਠੀ ਆਂਚ 'ਤੇ, ਥੋੜ੍ਹੀ ਆਂਚ ਵਧਾ ਵੀ ਸਕਦੇ ਹੋ, ਉਸ ਹਿਸਾਬ ਨਾਲ ਕੁਆਂਟਿਟੀ ਰੱਖਣੀ ਹੈ। ਤੁਸੀਂ ਇਹਨੂੰ ਘੁਮਾਉਂਦੇ ਰਹੋ, ਘੁਮਾਉਂਦੇ ਰਹੋਗੇ ਜਦ ਤੱਕ ਇਹਦਾ ਕੰਮ ਜਿਹਾ ਬਣੇਗਾ, ਉਸ ਹਿਸਾਬ ਨਾਲ ਤੁਸੀਂ ਆਂਚ ਵੇਖ ਲੈਣੀ ਕਿ ਆਂਚ ਹੈ। ਜਿਵੇਂ ਜਿਵੇਂ ਬਣ ਕੇ ਸੈੱਟ ਹੁੰਦਾ ਰਹੇਗਾ, ਤੁਸੀਂ ਉਵੇਂ
ਕੜਛੀਆਂ ਵਿੱਚ ਮਾਰੀ ਜਾਓ, ਤੁਹਾਨੂੰ ਲੱਗਦਾ ਰਹੇਗਾ ਪਤਾ ਕਿ ਕੰਮ ਸੈੱਟ ਲੱਗ ਗਿਆ ਨੇ ਇਹਦੇ। ਤੇ ਉਹਦੇ ਮੇਰੇ ਵੀਰੋ ਮਤਲਬ ਇਹਦੇ ਮਗਰੋਂ ਜਦੋਂ 10-12 ਮਿੰਟਾਂ ਮਗਰੋਂ ਇਹਦਾ ਕੰਮ ਹੋ ਜਾਏਗਾ, ਤੁਸੀਂ ਵੇਖ ਸਕਦੇ ਕਿ ਉਹਦੇ ਮਗਰੋਂ ਦਾ ਫਲੇਵਰ ਟੇਸਟ ਕਿਵੇਂ ਦਾ ਆ ਜਾਏਗਾ, ਉੱਤੋਂ ਸੁੱਕ ਜਾਏਗਾ। ਤੁਸੀਂ ਇਹਨੂੰ 5 ਕੁ ਮਿੰਟ ਹੋਰ ਇਹਦੇ ਕਰਨਾ ਹੈ, ਅੰਦਾਜ਼ਾ ਵੈਸੇ ਹੈਗਾ, ਤੁਸੀਂ ਘੱਟ ਵੀ ਕਰ ਸਕਦੇ ਹੋ ਜਿਸ ਹਿਸਾਬ ਨਾਲ ਤੁਹਾਡੇ ਗੈਸ ਦਾ ਫਲੇਮ ਹੈ। ਲੋ ਜੀ, ਤੁਸੀਂ ਇਹਦੇ 'ਚ 2 ਚਮਚ ਹੀ ਪਾ ਦਿਓ ਚਾਹੋ ਤੇ ਤੁਹਾਡੇ ਅੰਦਾਜ਼ੇ ਨਾਲ, ਤੁਸੀਂ ਜਿੰਨੇ ਤੁਹਾਡਾ ਲੱਗੇ ਕਿ ਇਹ ਗੱਲ ਬਣ ਗਈ ਪੂਰੀ। ਤੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਕਿ ਜਦੋਂ ਤੁਸੀਂ ਇਹਨੂੰ ਹੱਥ 'ਚ ਕੱਢਿਆ, ਜਦੋਂ ਤੇ ਕਹਿੰਦੇ ਲੋ ਮੇਰੇ ਵੀਰੋ ਥਾਲੀ 'ਚ ਪਾ ਕੇ ਤੁਸੀਂ ਇਸ ਹਿਸਾਬ ਨਾਲ ਇਹਨੂੰ ਕਵਰ ਜਿਹਾ ਕਰ ਲੈਣਾ ਕਿ ਤੁਸੀਂ ਜਿਸ ਤਰੀਕੇ ਨਾਲ ਇਹਦੇ ਪੀਸ ਬਣਾਉਣੇ ਨੇ ਉਸ ਤਰ੍ਹਾਂ ਨਾਲ ਇਹਨੂੰ ਸ਼ੇਪ ਦੇ ਲੈਣੀ ਕਿ ਚਪਟਾ ਜਿਹਾ ਕਰਕੇ ਇੱਕ ਵਾਰੀ ਕਰ ਦੇਣਾ। ਤੇ ਉਹਦੇ ਮਗਰ ਤੁਸੀਂ ਐਵੇਂ ਚਪਟਾ ਜਿਹਾ ਖਾਓਗੇ। ਹਾਂਜੀ ਕਹਿੰਦੇ ਤੁਸੀਂ ਦੂਜੇ ਮਟੀਰੀਅਲ ਯੂਜ਼ ਕਰੋਗੇ, ਤੁਸੀਂ ਉਸ ਹਿਸਾਬ ਨਾਲ ਸ਼ੇਪ ਦੇ ਸਕਦੇ ਹੋ, ਤੁਸੀਂ ਜਿੱਡਾ ਮੋਟਾ ਬਣਾਉਣਾ। ਉਹਦੇ ਮਗਰ ਤੁਸੀਂ ਉੱਤੇ ਜਿਹੜਾ ਬੁਰਦਾ ਕੀਤਾ ਸੀ ਗਰੀ ਦਾ, ਗਰੀ ਦਾ ਝੂਰਾ ਪੂਰਾ ਜਿਹਾ ਤੁਸੀਂ ਉੱਤੇ ਦੇ ਪਾ ਦੇਣਾ ਹੈ ਸਾਰੇ ਪਾਸੇ। ਤੁਸੀਂ ਚਾਹੋ ਤੇ ਉਹ ਇਹਨੂੰ ਪੂਰਾ ਮਿਕਸੀ 'ਚ ਪੀਸ ਕੇ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਹੋਰ ਵਧੀਆ ਬਣਦਾ, ਲੇਕਿਨ ਇਹ ਸਗੋਂ ਸਹੀ ਸੀ, ਥੋੜ੍ਹਾ ਟੇਸਟ ਫਲੇਵਰ ਮੂੰਹ 'ਚ ਆਏਗਾ। ਬਸ ਤੁਸੀਂ ਇਹਨੂੰ ਕਰ ਲਿਆ, ਥੋੜ੍ਹਾ ਹੱਥ ਨਾਲ ਇਹਨੂੰ ਪ੍ਰੈਸ ਪ੍ਰੂਸ ਕਰਕੇ ਇਹਦੇ ਵਿੱਚੋਂ ਰੱਖ ਕੇ ਫਰਿੱਜ ਵਿੱਚ। ਫਰਿੱਜ 'ਚ ਰੱਖਣ ਦੇ ਮੇਰਾ ਵੀਰ ਠੰਡਾ ਹੋ ਜਾਏਗਾ। ਅਸੀਂ ਇਹਨੂੰ 2 ਘੰਟੇ ਰੱਖੀ ਫਰਿੱਜ ਵਿੱਚ, ਤੁਹਾਨੂੰ ਅਸੀਂ ਸ਼ੋਰਟ ਟਾਈਮ ਵੀਡੀਓ ਵਿਖਾਉਂਦੇ ਪਏ ਹਾਂ। 2 ਘੰਟੇ ਫਰਿੱਜ ਦੇ ਮਗਰੋਂ ਰੱਖਣ ਦੇ ਵਿੱਚ ਬਰਫੀ ਤਿਆਰ। ਕਹਿੰਦੇ ਆਪਣੇ ਕੱਦੂ ਦੀ ਬਰਫੀ ਬਹੁਤ ਵਧੀਆ ਬਰਫੀ ਬਣੀ ਹੈ, ਤੁਸੀਂ ਟਰਾਈ ਕਰੋ, ਬਹੁਤ ਹੀ ਜ਼ਿਆਦਾ ਵਧੀਆ ਤੇ ਮਿੱਠੀ, ਨਾਲ ਚਾਹ ਦੇ ਨਾਲ ਤੇ ਨਾਲੇ ਜ਼ਰੂਰ ਆਪਣੇ ਘਰ ਬਣਾਇਆ ਜੇ, ਬਹੁਤ ਹੀ ਜ਼ਿਆਦਾ ਸਵਾਦੀ ਬਣੀ ਹੈ। ਲੋ ਵੀ ਆਪਣੀ ਚੋਬਰੋ ਹੋ ਗਈ ਬਰਫੀ ਤਿਆਰ। ਤੁਸੀਂ ਖਾਓ ਪੀਓ, ਆਨੰਦ ਮਾਰੋ। ਤੇ ਰੈਸਿਪੀ ਇੱਦਾਂ ਦੀ ਰੈਸਿਪੀ ਹੋਰ ਜਾਣਨ ਵਾਸਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਨਾ ਭੁੱਲਿਓ। ਤੇ ਨਾਲ ਨਾਲ ਲਾ ਲਓ ਤੁਸੀਂ ਚਾਹ ਦਾ ਗਲਾਸ। ਤੇ ਮਿਲਦੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਮਿਲਦੇ ਹਾਂ Chattha Saab. ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।